ਮਾਣਯੋਗ ਡੀਜੀਪੀ ਸਾਹਿਬ ਪੰਜਾਬ, ਮਾਣਯੋਗ ਡੀਆਈਜੀ ਸਾਹਿਬ ਬਠਿੰਡਾ ਰੇਂਜ ਬਠਿੰਡਾ ਤੇ ਮੈਡਮ ਅਮਨੀਤ ਕੌਂਡਲ ਆਈਪੀਐਸ, ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਸੰਪਰਕ ਦੇ ਅਧੀਨ ਜਿਹੜੀ ਹੈਗੀ ਹੈ, ਅੱਜ ਇਹ ਤਿਉਣਾ ਪਿੰਡ ਵਗੈਰਾ ਵਿਖੇ ਜਿਹੜੀ ਇਹ ਅੱਜ ਦੀ ਮੀਟਿੰਗ ਜਿਹੜੀ ਹੈਗੀ ਹੈ ਕੀਤੀ ਗਈ ਸੀਗੀ, ਜਿਹਦੇ ਵਿੱਚ ਸੰਪਰਕ ਦੇ ਅਧੀਨ ਅਸੀਂ ਨਸ਼ਿਆਂ ਤੇ ਤੇ ਸਾਈਬਰ ਕ੍ਰਾਈਮ ਤੇ ਤੇ ਹੋਰ ਜਿਹੜਾ ਹੈਗਾ ਜ਼ਰੂਰੀ ਮੁੱਦਿਆਂ ਤੇ ਜਿਹੜੀ ਹੈਗੀ ਹੈ ਪਿੰਡ ਵਾਲਿਆਂ ਨੂੰ ਜਿਹੜਾ ਹੈਗਾ ਇਹ ਮਤਲਬ ਜਿਹੜਾ ਹੈਗਾ ਜਾਣੂ ਕਰਵਾਇਆ ਤੇ ਇਹਨਾਂ ਨੂੰ ਅਵੇਅਰ ਕੀਤਾ। ਇਸ ਮੁਹਿੰਮ ਦਾ ਜਿਹੜਾ ਸੰਪਰਕ ਨਾਂ ਦੀ ਮੁਹਿੰਮ ਦਾ ਜਿਹੜਾ ਮੇਨ ਮੋਟਿਵ ਹੈਗਾ, ਇਹ ਲੋਕਾਂ ਤੇ ਪ੍ਰਸ਼ਾਸਨ ਦੇ ਵਿੱਚ, ਪੁਲਿਸ ਪ੍ਰਸ਼ਾਸਨ ਦੇ ਵਿੱਚ ਤੇ ਐਡਮਿਨਿਸਟ੍ਰੇਸ਼ਨ ਦੇ ਵਿੱਚ ਇਹ ਜਿਹੜਾ ਇੱਕ ਸੰਪਰਕ ਪੈਦਾ ਕਰਨਾ ਹੈ, ਜਿਹਦੇ ਕਰਕੇ ਇਹਦਾ ਨਾਂ ਸੰਪਰਕ ਰੱਖਿਆ। ਤੇ ਇਸ 'ਚ ਅਸੀਂ ਇਸ ਮੀਟਿੰਗ ਦੇ ਵਿੱਚ ਲੋਕਾਂ ਨੇ ਸਾਨੂੰ, ਤਿਉਣੇ ਪੁਜਾਰੀਆਂ ਪਿੰਡ ਦੇ ਲੋਕਾਂ ਨੇ ਸਾਨੂੰ ਭਰੋਸਾ ਦਿਵਾਇਆ ਵੀ ਅਸੀਂ ਨਸ਼ਿਆਂ ਦੇ ਖਿਲਾਫ ਜਿਹੜਾ ਹੈਗਾ ਮਤੇ ਪਾਸ ਕਰਾਂਗੇ ਤੇ ਉਸ ਤੋਂ ਇਲਾਵਾ ਜਿਹੜਾ ਹੈਗਾ ਆਪਣੇ ਪਿੰਡ ਚੋਂ ਇਹਦੀ ਨਸ਼ੇ ਦੀ ਜੜ ਵੱਢਾਂਗੇ।
ਸਰ, ਮੋਬਾਈਲਾਂ ਤੇ ਜਿਵੇਂ ਤੁਸੀਂ ਜ਼ਿਆਦਾ ਡਿਟੇਲ ਦਿੱਤੀ ਹੈ, ਕਿਸ ਤਰ੍ਹਾਂ ਦੀਆਂ ਠੱਗੀਆਂ ਦਾ ਸ਼ਿਕਾਰ ਹੋ ਰਹੇ ਲੋਕ, ਕਿਵੇਂ ਜਾਗਰੂਕ ਕੀਤਾ?
ਮੋਬਾਈਲਾਂ ਦਾ ਇਹ ਸਾਈਬਰ ਕ੍ਰਾਈਮ ਦੇ ਨਾਲ ਰਿਲੇਟਡ ਜਿਹੜਾ ਕ੍ਰਾਈਮ ਹੈਗਾ, ਕਿਉਂਕਿ ਆਮ ਤੌਰ ਤੇ ਜਿਹੜਾ ਹੈਗਾ ਜਿਹੜੇ ਠੱਗ ਹੈਗੇ ਆ ਸਾਈਬਰ ਕ੍ਰਾਈਮ ਦੇ ਨਾਲ ਰਿਲੇਟਡ, ਲੋਕਾਂ ਨੂੰ, ਭੋਲੇ ਭਾਲੇ ਲੋਕ ਜਿਹੜੇ ਪਿੰਡ ਵਾਸੀ ਹੁੰਦੇ ਆ, ਉਹਨਾਂ ਚੋਂ ਕੁਝ ਲੋਕਾਂ ਨੂੰ ਇਹਨਾਂ ਦੀ ਜਾਣਕਾਰੀ ਨਹੀਂ ਹੈਗੀ, ਪਿੰਡ ਵਾਸੀਆਂ ਨੂੰ ਤਕਰੀਬਨ ਜ਼ਿਆਦਾਤਰ। ਉਹਦੇ ਬਾਰੇ ਅਵੇਅਰ ਕੀਤਾ ਇਹਨਾਂ ਨੂੰ ਵੀ ਸਾਈਬਰ ਦੇ ਨਾਲ ਰਿਲੇਟਡ ਜੇ ਕੋਈ ਕਿਸੇ ਕੋਲ OTP ਜਾਂ ਅਣਜਾਣ ਫੋਨ ਤੋਂ ਕੋਈ ਕਾਲ ਜਾਂ ਕੋਈ ਲਿੰਕ ਆਂਦਾ ਹੈ, ਤਾਂ ਉਸ ਨੂੰ ਜਿਹੜਾ ਹੈਗਾ OTP share ਕਰਨ ਦੀ ਜਾਂ ਲਿੰਕ ਨੂੰ ਟੱਚ ਕਰਨ ਦੀ ਜਿਹੜੀ ਹੈਗੀ ਹੈ ਉਹ ਲੋੜ ਨਹੀਂ ਹੈਗੀ। ਤੇ ਕਿਸੇ ਦੇ ਮੋਬਾਈਲ ਫੋਨ ਆਉਣ ਤੇ ਅੰਨ੍ਹੇਵਾਹ ਜਿਹੜਾ ਹੈਗਾ ਉਹਦੇ ਅਕਾਊਂਟ 'ਚ ਪੈਸੇ ਵਗੈਰਾ ਨਹੀਂ ਪਵਾ ਦੇਣੇ ਚਾਹੀਦੇ, ਬਲਕਿ ਪਹਿਲਾਂ ਚੰਗੀ ਤਰ੍ਹਾਂ ਵੈਰੀਫਾਈ ਕਰਕੇ ਫੈਕਟਸ ਨੂੰ, ਉਸ ਤੋਂ ਬਾਅਦ ਜਿਹੜੀ ਹੈਗੀ ਹੈ ਪੁਲਿਸ ਦੇ ਕੋਲ ਜਾ ਕੇ ਪੁਲਿਸ ਨੂੰ ਸੂਚਨਾ ਦੇਣੀ ਚਾਹੀਦੀ।
Talwandi Sabo Sardulgarh road ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated, well qualified teaching staff, ICSE pattern, high-tech computer labs, special English speaking classes. Tara convent school ਵਿੱਚ ਪ੍ਰੀ ਨਰਸਰੀ ਤੋਂ 10ਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।